ਹੈਲੋ, ਹਾਂਜੀ ਦੋਸਤੋ, ਆਜੋ ਤੁਹਾਨੂੰ ਹਿਮਾਚਲ ਦਾ ਏਰੀਆ ਦਿਖਾਈਏ। ਇਹ ਦੇਖੋ ਜੀ ਇੱਥੋਂ ਦੇ ਰੋਡ, ਛੋਟੇ ਛੋਟੇ ਕਸਬੇ ਜਿਹੇ ਨਾਲ ਲੱਗਦੇ ਆ, ਕੋਈ ਮੇਨ ਵੱਡਾ ਸ਼ਹਿਰ ਤਾਂ ਲੱਗਦਾ ਨਹੀਂ ਗਾ। ਇੱਥੋਂ ਦੇ ਲੋਕ ਆਪੋ ਆਪਣੇ ਕਾਰੋਬਾਰ ਰੁੱਝੇ ਆ। ਟਰੈਕਟਰ ਟਰਾਲੀਆਂ ਦੇਖੋ, ਆਪਣੇ ਵਾਲਾ ਹਾਲ ਹੀ ਆ, ਲੇਕਿਨ ਆਪਣੇ ਤਰ੍ਹਾਂ ਜ਼ਮੀਨ ਪੰਜਾਬ ਤਰ੍ਹਾਂ ਹੈ ਨਹੀਂ ਇਹਨਾਂ ਦੀ। ਥੋੜ੍ਹੇ ਥੋੜ੍ਹੇ ਕੁਛ ਬਣਾਉਂਦੇ ਇਹ, ਜ਼ਮੀਨ ਦੇ ਟੋਟੇ ਕੱਟ ਕੇ ਵਿੱਚ ਝੋਨਾ ਝਾਨਾ, ਕਣਕ ਵਗੈਰਾ ਇੱਦਾਂ ਕੁਛ ਆਪਦੇ ਖਾਣ ਪੀਣ ਜੋਗਾ ਕਰਦੇ ਆ, ਕਿਉਂਕਿ ਇੱਥੋਂ ਦਾ ਵਾਤਾਵਰਨ ਵਧੀਆ ਵਾ। ਟੂਰਿਸਟ ਆਉਂਦੇ ਆ, ਉਹਨਾਂ ਦੀ ਜ਼ਿਆਦਾ ਇਨਕਮ ਆ ਇਹਨਾਂ ਨੂੰ। ਬਾਕੀ ਜੋ ਹਿਮਾਚਲ ਦੇ ਲੋਕ ਆ, ਕੋਈ ਜ਼ਿਆਦਾ ਮੋਟੇ ਨਹੀਂ ਇਹ, ਸਰੀਰ ਇਹਨਾਂ ਦੇ ਬਹੁਤ ਵਧੀਆ ਵਾ, ਕਿਉਂਕਿ ਵਾਤਾਵਰਨ ਸਹੀ ਨਾ, ਹਵਾ ਪਾਣੀ ਸਹੀ ਹੈ, ਇਸ ਕਰਕੇ ਕੋਈ ਬਿਮਾਰੀਆਂ ਨਹੀਂ ਇਹਨਾਂ ਨੂੰ, ਕੁਛ ਨਹੀਂ ਗਾ। ਜਿੰਨੇ ਲੋਕ ਦੇਖਦੇ ਆ ਸਭ ਕੰਮਕਾਰ ਵਾਲੇ ਵਧੀਆ, ਜ਼ਿਆਦਾਤਰ ਲੋਕ ਪੈਦਲ ਤੋਰਾ ਫੇਰਾ ਕਰਨ ਵਾਲੇ ਕੰਮਕਾਜੀ ਲੋਕ ਆ ਇੱਥੋਂ ਦੇ। ਆਪਣੇ ਲੋਕੀ ਜ਼ਿਆਦਾ ਥੋੜ੍ਹਾ ਐਸ਼ ਪ੍ਰਸਤੀ ਵਾਲੇ, ਜਿੱਦਾਂ ਗੱਡੀਆਂ ਮੋਟਰਸਾਈਕਲਾਂ 'ਤੇ ਜ਼ਿਆਦਾ ਘੁੰਮਦੇ ਆ, ਲੇਕਿਨ ਇਹ ਲੋਕ ਜ਼ਿਆਦਾ ਪੈਦਲ ਹੀ, ਨੇੜੇ ਨੇੜੇ ਜੋ ਸ਼ੋਪ ਨੇ, ਖੇਤਾਂ ਦਾ ਕੰਮ ਆ, ਸਭ ਇੱਦਾਂ ਆਈ ਚਲਾਈ ਚੱਲਦੀ ਇਹਨਾਂ ਦੀ ਜੀ। ਠੀਕ ਆ, ਵਧੀਆ ਲੋਕ ਨੇ ਇੱਥੋਂ ਦੇ ਵੀ, ਕੋਈ ਏਡੀ ਹੈ ਨਹੀਂ ਚਲਾਕੀ ਵਾਲੇ ਬੰਦੇ ਨਹੀਂ, ਕੋਈ ਚੋਰੀ ਬਜ਼ਾਰੀ ਕੁਛ ਨਹੀਂ ਇੱਥੇ। ਤਕਰੀਬਨ ਮੈਂ ਘੁੰਮਦਾ ਹੀ ਰਹਿੰਦਾ ਹੁੰਦਾ, ਪਤਾ ਲੱਗਦਾ ਰਹਿੰਦਾ ਹਿਮਾਚਲ ਦਾ। ਆਪਣੇ ਥੋੜ੍ਹਾ ਔਖਾ ਵਾ, ਚੀਜ਼ ਕੋਈ ਗੱਡੀ ਭੇਡਾਂ ਖਲਿਆਰੀਏ ਤਾਂ ਪਤਾ ਨਹੀਂ ਕੀ ਚੋਰੀ ਹੋ ਜਾਣਾ ਕੀ ਨਹੀਂ, ਲੇਕਿਨ ਇੱਥੇ ਹੈ ਨਹੀਂ ਇਹੋ ਜਿਹਾ ਕੁਛ। ਸਾਫ਼ ਸੁਥਰਾ ਜਿਹਾ ਮਾਹੌਲ ਆ, ਵਧੀਆ ਸਾਇਲੈਂਟ ਜਿਹਾ ਏਰੀਆ ਵਾ, ਕੋਈ ਐਡਾ ਹੈ ਨਹੀਂ ਚੁਸਤ ਚਲਾਕੀ ਵਾਲਾ ਕੰਮ ਨਹੀਂ ਗਾ। ਬਾਕੀ ਇੱਥੋਂ ਦੀ ਗੌਰਮੈਂਟ ਨੇ ਸਿਸਟਮ ਵਧੀਆ ਬਣਾਏ ਆ, ਜੋ ਪੈਸਾ ਟੈਕਸ ਦਾ ਇੱਥੋਂ ਕੱਟਦੇ ਆ ਨਾ, ਚਾਹੇ ਬਾਹਰਲੇ ਲੋਕਾਂ ਤੋਂ ਜਾਂ ਇੱਥੋਂ ਦਿਆਂ ਤੋਂ, ਉਹਨੂੰ ਸਹੀ ਢੰਗ ਨਾਲ ਇਹ ਯੂਜ ਕਰਦੇ ਆ। ਆਹ ਦੇਖੋ ਰੋਡਾਂ ਦੇ ਨਾਲ ਸੇਫਟੀ ਵਗੈਰਾ ਕਿੱਦਾਂ ਲੱਗੀ ਹੋਈ ਆ। ਸ਼ਹਿਰਾਂ ਦੇ ਵਿੱਚ ਵੀ ਕੋਈ ਜ਼ਿਆਦਾ ਇੰਨਾ ਟਰੈਫਿਕ ਵਗੈਰਾ ਨਹੀਂ ਮਿਲਦਾ ਗਾ, ਇਸ ਕਰਕੇ ਏਰੀਆ ਸੇਫ ਆ ਥੋੜ੍ਹੇ। ਪਰ ਫਿਰ ਵੀ ਜਿਹੜੇ ਆਪਣੇ ਕੋਈ ਛੋਟੀਆਂ ਗੱਡੀਆਂ ਵਾਲੇ ਲਾ ਲਓ ਜਾਂ ਵੱਡੀਆਂ ਵਾਲੇ ਤਾਂ ਤਕਰੀਬਨ ਸੇਫਟੀ ਨਾਲ ਹੀ ਚੱਲਦੇ ਆ। ਥੋੜ੍ਹਾ ਛੋਟੀਆਂ ਗੱਡੀਆਂ ਦੀ ਸਪੀਡ ਜ਼ਿਆਦਾ ਹੁੰਦੀ ਆ, ਇਸ ਕਰਕੇ ਥੋੜ੍ਹਾ ਸੇਫ ਚੱਲੋ, ਆਪਦਾ ਵੀ ਬਚਾਅ ਰੱਖੋ, ਦੂਸਰਿਆਂ ਦਾ ਬਚਾਅ ਕਰੋ, ਕਿਸੇ ਦਾ ਕੋਈ ਨੁਕਸਾਨ ਨਾ ਕਰੋ। ਕੋਈ ਡਾਊਨ ਦੇ ਵਿੱਚ ਉਤਰਦਿਆਂ ਤੋਂ ਤੇਜ਼ੀ ਨਾ ਕਰੋ, ਤੇਜ਼ੀ ਦੇ ਨਾਲ ਆਪਦਾ ਤਾਂ ਨੁਕਸਾਨ ਹੋਣਾ ਹੀ ਹੋਣਾ, ਨਾਲ ਹੋਰ ਵੀ ਕਿਸੇ ਦਾ ਨੁਕਸਾਨ ਕਰਾਂਗੇ। ਹੁਣ ਕਈ ਪੈਸੇਂਜਰ ਗੱਡੀਆਂ ਆਉਂਦੀਆਂ, ਉਹਨਾਂ ਦੇ ਵਿੱਚ ਸਵਾਰੀ ਦਾ ਨੁਕਸਾਨ ਹੋ ਜਾਂਦਾ, ਜਾਂ ਕੋਈ ਵੱਡੀ ਗੱਡੀ ਆ ਮਾਲ ਵਾਲੀ, ਉਹਦਾ ਨੁਕਸਾਨ ਹੋ ਜਾਣਾ ਵਾ। ਇਸ ਕਰਕੇ ਥੋੜ੍ਹਾ ਆਪਦਾ ਸੇਫਟੀ ਦੇ ਨਾਲ ਡਰਾਈਵ ਕਰੋ। ਏਰੀਆ ਵਧੀਆ ਵਾ, ਘੁੰਮੋ ਫਿਰੋ, ਇੰਜੋਏ ਕਰੋ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਕੁਛ ਨਹੀਂ।
ਇਹ ਦੇਖੋ, ਸਾਰੇ ਪਾਸੇ ਹਰੇਵਾਈ ਆ, ਹਵਾ ਪਾਣੀ ਸ਼ੁੱਧ ਮਿਲਦਾ ਇੱਥੇ ਜੀ। ਦਰਖਤਾਂ ਦੇ ਨਾਲ ਹੀ ਜ਼ਿੰਦਗੀ ਆ ਦੋਸਤੋ। ਆਪਣੇ ਲੋਕੀ ਪੰਜਾਬ ਦੇ ਵਿੱਚ ਦਰਖਤ ਘੱਟ ਕਰੀ ਜਾਂਦੇ ਆ, ਵੱਢੀ ਜਾਂਦੇ ਆ, ਲੇਕਿਨ ਇੱਥੇ ਕੁਦਰਤ ਦੀ ਕਿਰਪਾ ਇੰਨੀ ਆ, ਦੇਖੋ ਸਾਰੇ ਪਾਸੇ ਦਰਖਤ ਹੀ ਦਰਖਤ ਆ। ਬਾਕੀ ਪਹਾੜੀ ਏਰੀਆ ਵੀ ਹੈਗਾ ਵਾ, ਲੇਕਿਨ ਗੌਰਮੈਂਟ ਨੇ ਬਹੁਤ ਵਧੀਆ ਸਿਸਟਮ ਬਣਾਇਆ ਕੱਟ ਕੇ ਪਹਾੜਾਂ ਨੂੰ। ਰਸਤੇ ਵੀ ਖੁੱਲ੍ਹੇ ਆ, ਚੌੜੇ ਆ। ਜੇ ਕੋਈ ਬੰਦਾ ਆਰਾਮ ਨਾਲ ਸੇਫਟੀ ਨਾਲ ਚੱਲਦਾ ਤਾਂ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਕੋਈ। ਬਾਕੀ ਹਰ ਜਗ੍ਹਾ 'ਤੇ ਸਾਈਨ ਬੋਰਡ ਲੱਗੇ ਹੋਏ ਆ, ਦੇਖੋ ਕਿੱਥੇ ਸਟਾਪ ਆ, ਕਿੱਥੇ ਟਰਨਿੰਗ ਆ, ਘੱਟ ਦੇ ਸਾਰੇ ਕਾਸੇ ਦੇ ਨਿਸ਼ਾਨ ਲੱਗੇ ਹੋਏ ਆ। ਬਹੁਤ ਵਧੀਆ ਏਰੀਆ ਜੀ ਘੁੰਮਣ ਫਿਰਨ ਵਾਸਤੇ, ਟੂਰਿਸਟ ਵਾਸਤੇ। ਆਇਆ ਕਰੋ ਦੋਸਤੋ ਛੁੱਟੀਆਂ ਦੇ ਵਿੱਚ ਤੁਸੀਂ ਵੀ ਫ੍ਰੀ ਟਾਈਮ ਕਿਤੇ, ਬੱਚਿਆਂ ਨੂੰ, ਪਰਿਵਾਰ ਨੂੰ ਘੁਮਾ ਕੇ ਲਿਜਾਓ। ਘੁੰਮੇ ਫਿਰੇ ਤੇ ਪਤਾ ਲੱਗਦਾ ਦੁਨੀਆਂਦਾਰੀ ਦਾ। ਬਾਕੀ ਵੀਡੀਓ ਫੁੱਲ ਦੇਖਿਆ ਕਰੋ ਦੋਸਤੋ, ਸ਼ੇਅਰ ਕਰੋ, ਕਮੈਂਟ ਕਰਿਆ ਕਰੋ, ਸਾਨੂੰ ਸੁਝਾਅ ਦਿਆ ਕਰੋ ਕਿ ਸਾਡੇ ਵਿੱਚ ਕੋਈ ਗਲਤੀ, ਕੋਈ ਮਿਸਟੇਕ ਆ ਤਾਂ ਦੱਸੋ, ਅਸੀਂ ਉਹਨੂੰ ਸੁਧਾਰਿਆ ਕਰਾਂਗੇ। ਹੈਲਪ ਕਰਿਆ ਕਰੋ ਆਪਣੇ ਚੈਨਲ ਦੀ। ਸੋਸ਼ਲ ਮੀਡੀਆ 'ਤੇ ਜੁੜਿਆ ਕਰੋ ਨਾਲ, ਇੱਕ ਦੂਸਰੇ ਨੂੰ ਜਾਣਕਾਰੀ ਸਾਂਝੀ ਕਰਦੇ ਰਿਹਾ ਕਰੋ। ਇਹਦੇ ਵਿੱਚ ਸਭ ਦਾ ਫਾਇਦਾ ਆਪਣਾ ਜੀ। ਦੇਖੋ, ਇੱਦਾਂ ਹੀ ਅਸੀਂ ਘੁੰਮਦੇ ਫਿਰਦੇ ਰਹਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਿਹਾ ਕਰਾਂਗੇ। ਸਾਰੇ ਮੇਰੇ ਵੀਰ ਭਰਾ, ਧੰਨਵਾਦ ਸਾਰਿਆਂ ਦਾ ਜੋ ਜੁੜੇ ਹੋਏ ਸਾਡੇ ਨਾਲ। ਸਾਡੇ ਬਜ਼ੁਰਗ, ਸਾਡੇ ਭਰਾ, ਸਾਡੇ ਬੱਚੇ, ਸਾਡੀਆਂ ਭੈਣਾਂ, ਮਾਵਾਂ, ਮਾਤਾਵਾਂ, ਸਭ ਦਾ ਧੰਨਵਾਦ, thank you ਕਰਦੇ ਹਾਂ ਜੀ। ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ, ਕਮੈਂਟ ਕਰਨ ਦੇ ਨਾਲ ਸਾਨੂੰ ਵੀ ਹੌਸਲਾ ਮਿਲਦਾ। ਅਸੀਂ ਵੀ ਅੱਗੇ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ ਜੀ।